ਅਸਲਾਮੁਅਲੈਕੁਮ,
ਅਸਲਾਮੁਅਲੈਕੁਮ, ਸਤਿ ਸ਼੍ਰੀ ਅਕਾਲ ਜੀ, ਆਇਆਂ ਨੂੰ।
ਅਸਲਾਮੁਅਲੈਕੁਮ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। Welcome ਕਰਦੇ ਹਾਂ ਤੁਹਾਡੇ ਆਪਣੇ ਚੈਨਲ ਤੇ ਜਿਹਦਾ ਨਾਮ ਹੈ Chardikla Punjab.
Chardikla Panjab.
Punjab. ਅੱਜ ਕੀ ਲੈ ਕੇ ਆਏ ਹੋ?
ਅੱਜ ਜੀ ਦਾ Rajvir Jawanda ਜੀ ਦਾ Bhog ਸੀ।
ਅੱਛਾ ਅੱਛਾ
ਹਾਂਜੀ, ਅੱਜ ਉਹਨਾਂ ਦਾ
ਹਾਂਜੀ, ਕੱਲ
ਅੱਛਾ ਹਾਂ।
Bhog ਸੀ।
ਮਤਲਬ ਆਪਾਂ ਜੋ ਵੀਡੀਓ ਦੇਖੀ ਸੀ ਨਾ, ਉਸ ਜ਼ਿਕਰ ਕਰ ਰਹੇ ਸੀ ਕਿ ਕੱਲ Bhog ਹੋਏਗਾ ਤੇ ਬਹੁਤ ਸਾਰੇ ਉੱਥੇ ਫ- ਫਨਕਾਰ, ਕਲਾਕਾਰ, ਸਾਰੇ
ਹਮ ਹਾਂ ਉਹ
ਗੁਰਪ੍ਰੀਤ ਘੁੱਗੀ ਵੀ ਆਏ ਹੋਏ ਆ, ਕੰਵਰ ਗਰੇਵਾਲ ਜੀ ਵੀ ਆਏ
ਸਿੰਗਰ, ਹਮ
ਹਮ,
ਹੋਏ ਆ, ਦੇਖਦੇ ਆ ਜੀ ਉਹ।
ਗੁਰਦਾਸ ਮਾਨ ਗਏ ਹੋਏ ਨੇ,
ਹਮ,
ਅੱਛਾ।
ਐਮੀ ਵਿਰਕ ਵੇਖੇ ਨੇ ਮੈਂ ਉੱਥੇ, ਮਤਲਬ ਬਹੁਤ ਸਾਰੇ ਲੋਕ ਗਏ ਹੋਏ ਨੇ, ਵੀਡੀਓਜ਼ ਦੇਖ ਰਹੀ ਸੀ ਨਾ ਅੱਗੇ ਤੇ।
ਅੱਛਾ ਅੱਛਾ ਅੱਛਾ।
ਚਲੋ ਦੇਖਦੇ ਆ ਕੀ ਗੱਲਬਾਤ ਕਰ ਰਿਹਾ ਉਹ ਰਾਜਵੀਰ ਭਾਜੀ ਨੂੰ ਲੈ ਕੇ।
ਹਮ ਹਾਂਜੀ, ਟਾਈਟਲ ਹੈ ਕਿ ਧੀ ਰਾਣੀ ਨੇ।
ਲਓ ਫਿਰ।
ਵੈਸੇ ਤੇ ਸਾਡੀ
ਉਹਨਾਂ ਦੀ ਬੇਟੀ ਨੇ।
ਹਮ
ਕਹਤੇ ਟਾਈਟਲ ਜਿਹੜਾ ਮੈਂ ਨਾ ਦੇਖਿਆ ਸੀ, ਉਹ 'ਚ ਲਿਖਿਆ ਸੀ ਕਿ ਧੀ ਰਾਣੀ ਨੇ ਮਤਲਬ ਕਲੇਜਾ ਕੱਢ ਦਿੱਤਾ। ਪਤਾ ਨਹੀਂ ਹੁਣ ਦੇਖੋ ਕੀ।
ਸ਼ਾਇਦ।
ਹਾਂ, ਵੀਡੀਓ ਦੇਖਦੇ
ਚਲੋ ਵੇਖਦੇ ਆ ਫਿਰ।
ਬੱਚੀ ਨੇ, ਧੀ ਰਾਣੀ ਨੇ ਬੋਲਣ ਜੋਗਾ ਛੱਡਿਆ ਹੀ ਨਹੀਂ ਕਿਸੇ ਨੂੰ। ਕਲੇਜਾ ਕੱਢ ਕੇ ਸਾਰਿਆਂ ਦਾ ਨਾਂ ਲੈ ਗਈ।
ਹਾਂ। ਹਾਂ ਆ ਮੈਂ ਟਾਈਟਲ
ਕਿੱਡਾ ਵੱਡਾ ਕਲੇਜਾ ਸੀ ਰਾਜਵੀਰ ਦਾ, ਉਹਦਾ ਕਲੇਜਾ ਹੀ ਬੋਲ ਕੇ ਗਿਆ ਨਾ।
ਹਮ
ਧੀਆਂ ਪੁੱਤਾਂ ਤੋਂ ਵੱਡਾ ਕਲੇਜਾ ਕੋਈ ਨਹੀਂ ਹੁੰਦਾ ਕਿਸੇ ਦਾ।
ਕਹਿੰਦੇ ਆ
ਹਾਂ।
ਹਿਲਾ
ਕਹਿੰਦੇ ਜਦੋਂ ਧੀ ਨੂੰ ਕਹਿੰਦੇ ਆ ਨਾ ਅ, ਆਪਣਾ ਕਲੇਜਾ ਚੀਰ ਕੇ ਦੇ ਦੇਣਾ ਕਿਸੇ ਨੂੰ, ਧੀ ਨੂੰ ਕਲੇਜਾ ਹੀ ਕਹਿੰਦੇ ਆ।
ਹਮ
ਆ ਕੇ ਰੱਖ ਗਈ ਬੇਟੀ। ਪਰ ਪਤਾ ਨਹੀਂ ਮੈਂ ਫਤਿਹ ਵੀ ਸਾਂਝੀ ਅਜੇ ਕੀਤੀ ਕਿ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਵੀ ਕਿਸੇ ਸੋਗ ਤੇ, ਕਿਸੇ Bhog ਤੇ, ਕਿਸੇ ਮਾਤਮ ਤੇ ਜਾਈਦਾ, ਉਹੀ ਪੰਕਤੀਆਂ ਨੇ ਜਿਹੜੀਆਂ ਸਾਡੇ ਜ਼ਿਹਨ 'ਚ ਆਉਂਦੀਆਂ ਨੇ, ਜਿਨ੍ਹਾਂ ਤੋਂ ਗੱਲ ਸ਼ੁਰੂ ਕਰੀਦੀ ਹੈ। ਪਰ ਅੱਜ ਪਤਾ ਨਹੀਂ ਕਿਉਂ ਇੱਕ ਅਲੱਗ ਜਿਹੀ ਪੰਕਤੀ ਗੁਰੂ ਸਾਹਿਬ ਦੀ ਮੇਰੇ ਜ਼ਿਹਨ 'ਚ ਆ ਰਹੀ ਸੀ ਕਿ ਉੱਥੋਂ ਹੀ ਗੱਲ ਸ਼ੁਰੂ ਕਰਾਂ ਮੈਂ ਕਿ ਏਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨਾ ਆਇਆ। ਅੱਜ ਤਾਂ ਪਤਾ ਨਹੀਂ ਕਿਉਂ ਭਾਣਾ ਮੰਨਣਾ ਪਹਾੜ ਜਿੱਡਾ ਲੱਗਦਾ। ਪਤਾ ਨਹੀਂ ਕਿੱਡੇ ਕਿੱਡੇ ਪਹਾੜ ਉਹ ਸਰ ਕਰ ਜਾਂਦਾ ਸੀ ਮੁੰਡਾ ਸਾਡਾ, ਹੱਸਣ ਖੇਡਣ ਗਿਆ ਈ, ਪਰ ਇਹ ਪਹਾੜ ਕਿੱਦਾਂ ਸਾਰਿਆਂ ਨੇ ਸਰ ਕਰਨਾ ਇਹ ਨਹੀਂ ਪਤਾ ਲੱਗ ਰਿਹਾ। ਇਹ ਦਰਦ, ਤਕਲੀਫ ਜਿਹਨੂੰ ਜਿਹਨੂੰ ਜਿੰਨੀ ਨੇੜਤਾ ਸੀ, ਜਿਹਨੂੰ ਜਿਹਨੂੰ ਜਿੰਨੀ ਮੁਹੱਬਤ ਸੀ, ਜਿਹਨੂੰ ਜਿੰਨਾ ਉਹਦੇ ਨਾਲ ਪਿਆਰ ਸੀ, ਜਿੰਨਾ ਇਸ਼ਕ ਸੀ, ਉਹੀ ਮਹਿਸੂਸ ਕਰ ਸਕਦਾ। ਪਰ ਹਾਰਿਆ ਨਿਆਂ ਇਹੀ ਕਹਿੰਦਾ ਕਿ ਇੱਕ ਨਾ ਦੇ ਘਰ ਪੁੱਤ, ਪੁੱਤਾਂ ਘਰ ਪੋਤਰੇ, ਇੱਕ ਨਾ ਦੇ ਘਰ ਧੀਆਂ, ਧੀਆਂ ਘਰ ਦੋਹਤਰੇ, ਇੱਕ ਨਾ ਦੇ ਘਰ ਇੱਕ, ਉਹ ਵੀ ਜਾਏ ਮਰ। ਵਜੀਦਾ ਕੌਣ ਸਾਹਿਬ ਨੂੰ ਆਖੇ ਇਉਂ ਨਹੀਂ ਇੰਜ ਕਰ। ਉਹਦੇ ਨਾਲ ਲੜਿਆ ਨਹੀਂ ਜਾ ਸਕਦਾ, ਉਹਦੇ ਨਾਲ ਜਿੱਦਿਆ ਨਹੀਂ ਜਾ ਸਕਦਾ, ਉਹਦੇ ਕੋਲੋਂ ਖੋਹ ਕੇ ਕੁਝ ਵਾਪਸ ਨਹੀਂ ਲਿਆਂਦਾ ਜਾ ਸਕਦਾ।
ਕਿਆ ਗੱਲ ਕੀਤੀ।
ਪਰ ਗੱਲ ਸਿਰਫ ਇੰਨੀ ਕੁ ਹੈ ਕਿ ਅਸੀਂ ਜਿੱਦਾਂ ਹੁਣੇ ਸਾਰੇ ਬੁਲਾਰਿਆਂ ਨੇ ਦੱਸਿਆ, ਉਹਦੇ ਸਨੇਹੀਆਂ ਨੇ ਦੱਸਿਆ ਕਿ ਅਸੀਂ ਘਰੋਂ ਘਰੀ ਤੁਰ ਜਾਣਾ ਹੈ, ਆਪੋ ਆਪਣੀ ਥਾਂ ਹੋ ਜਾਣਾ ਸਾਰਿਆਂ ਨੇ। ਪਰ ਜਿਸ ਪਰਿਵਾਰ ਦੇ ਨਾਲ, ਜਿਸ ਖੂਨ ਦੇ ਨਾਲ ਉਹ ਸਿਤਮ ਹੋਇਆ ਨਾ, ਉਹ ਖੂਨ ਉਹ ਖਿੱਚ ਹਮੇਸ਼ਾ ਮਹਿਸੂਸ ਕਰਦਾ ਰਹੇਗਾ।
ਇੱਕ ਦੇ ਬੱਚਿਆਂ ਦੇ ਸਿਰ ਤੋਂ ਛਾਂ ਚਲੀ ਗਈ, ਸਾਡੀ ਭੈਣ ਮਿਸਿਸ ਰਾਜਵੀਰ ਸਿਰ ਦਾ ਸਾਈਂ ਤੁਰ ਗਿਆ, ਭੈਣ ਦੀ ਰੱਖੜੀ ਵਾਲਾ ਗੁੱਟ ਤੁਰ ਗਿਆ, ਮਾਂ ਦਾ ਪੁੱਤ ਤੁਰ ਗਿਆ। ਇਹ ਸਦਮਾ ਜਿਹੜਾ ਇਹ ਇੱਥੇ ਹਮੇਸ਼ਾ ਸੀਨੇ ਦੇ ਅੰਦਰ ਉਹਨਾਂ ਦੇ ਇੱਕ ਚੀਸ ਬਣ ਕੇ ਉਕਰਿਆ ਰਹਿਣਾ, ਕਿਉਂਕਿ ਹਾਂਜੀ ਕਹਿੰਦੇ ਨਾ ਪੁੱਤਰ ਮੋਏ ਨਹੀਂ ਭੁੱਲਦੇ ਆਲਮਾ, ਭਾਵੇਂ ਹੋ ਕੇ ਮਰਨ ਫਕੀਰ।
ਹੂੰ
ਫਕੀਰ ਹੋ ਕੇ ਮਰਿਆ ਪੁੱਤ ਵੀ ਨਹੀਂ ਭੁੱਲਦਾ, ਤੇ ਜਿਹਦਾ ਬਾਦਸ਼ਾਹ ਹੋ ਕੇ ਤੁਰ ਗਿਆ ਹੋਵੇ ਦੁਨੀਆ ਤੋਂ, ਉਹ ਕਿੱਦਾਂ ਭੁੱਲ ਜੇਗੀ ਮਾਂ? ਉਹ ਪਤਨੀ ਕਿਵੇਂ ਭੁੱਲ ਜੇਗੀ ਜਿਹਨੇ ਬਾਦਸ਼ਾਹ ਬਣਨ 'ਚ ਉਹਦਾ ਰੋਲ ਅਦਾ ਕੀਤਾ? ਉਹ ਭੈਣ ਕਿਵੇਂ ਭੁੱਲ ਜੇਗੀ ਜਿਹਨੇ ਆਪਣੇ ਵੀਰ ਨੂੰ ਫਕੀਰ ਤੋਂ ਬਾਦਸ਼ਾਹ ਬਣਦੇ ਦੇਖਿਆ? ਸੋ ਮੈਂ ਇੰਨਾ ਕੀ ਹੌਸਲਾ ਦੇ ਸਕਦਾ ਆਪਣੀ ਮਾਂ ਨੂੰ, ਇਹੀ ਕਹਿ ਸਕਦਾ ਕਿ ਜਦੋਂ ਜੰਮਿਆ ਸੀ ਰਾਜਵੀਰ ਸਿਰਫ ਤੁਹਾਡਾ ਸੀ, ਪਰ ਜਦੋਂ ਦੁਨੀਆ ਤੋਂ ਗਿਆ ਤੇ ਗਿਣ ਕੇ ਵੇਖ ਲਿਓ ਕਿੰਨੀਆਂ ਕਰੋੜਾਂ ਮਾਵਾਂ ਦਾ ਰਾਜਵੀਰ,
ਬਿਲਕੁਲ ਬਿਲਕੁਲ।
ਬਿਲਕੁਲ।
ਇਹ ਗਿਣ ਲਿਓ ਕਿੰਨੀਆਂ ਭੈਣਾਂ ਦਾ ਭਰਾ ਏ, ਇਹ ਗਿਣ ਲਿਓ। ਇਹ ਕਮਾਈ ਜੇ ਤੁਹਾਡੇ ਪੁੱਤ ਦੀ, ਬਾਕੀ ਬੈਂਕਾਂ 'ਚ ਪਈਆਂ ਕਮਾਈਆਂ, ਰਜਿਸਟਰੀਆਂ 'ਚ ਲਿਖੇ ਨਾਮ ਕਿਸੇ ਨੂੰ ਨਹੀਂ ਦਿਸਦੇ। ਉਹ ਕਮਾਈ ਕਰਕੇ ਗਿਆ ਪੁੱਤ ਤੁਹਾਡਾ। ਜੰਮਿਆ ਇੱਕ ਮਾਂ ਨੇ ਸੀ, ਰੋਂਦੀਆਂ ਅੱਜ ਲੱਖਾਂ ਮਾਵਾਂ ਪਈਆਂ ਰਾਜਵੀਰ ਨੂੰ।
ਬਿਲਕੁਲ।
ਸੋ ਇਸ ਗੱਲ ਦੇ ਨਾਲ ਸਿਰਫ ਇੰਨਾ ਕੀ ਕਹਿੰਦਾ ਹੋਇਆ, ਕਿਉਂਕਿ ਜ਼ਿਆਦਾ ਬੋਲਣ ਦਾ ਨਾ ਤਾਂ ਹੁਣ ਵਕਤ ਹੈ, ਨਾ ਦਿਲ ਕਰਦਾ ਬਹੁਤ ਜ਼ਿਆਦਾ ਇਸ ਮੌਕੇ ਤੇ ਬੋਲਣ ਨੂੰ। ਸਿਰਫ ਇੰਨਾ ਹੀ ਕਵਾਂਗਾ ਕਿ ਜਿਵੇਂ ਮੇਰੀ ਪੂਰੀ ਇੰਡਸਟਰੀ ਨੇ, ਮੇਰੇ ਭਰਾ ਨੇ, ਸਾਡੇ ਹੈ ਨਿੱਕੇ ਨੇ ਪਰ ਸਾਡੇ ਪ੍ਰੇਰਨਾ ਸਰੋਤ ਬਣ ਕੇ ਸਾਹਮਣੇ ਆਏ ਨੇ। ਇੰਨਾ ਇੱਕ ਪੈਰ ਤੇ ਕਿਸੇ ਲਈ ਖੜੇ ਰਹਿਣਾ ਆਪਣੇ ਵੀਰਾਂ ਭਰਾਵਾਂ ਲਈ, ਇੰਡਸਟਰੀ ਦੀ ਗੱਲ ਅੱਜ ਕਰਨ ਲੱਗਾ ਮੈਂ। ਉਹ ਅਨਾਉਂਸਮੈਂਟ ਕਿ ਚੁਰੰਜਾ ਸ਼ੋਅ ਬੁੱਕ ਸੀ ਰਾਜਵੀਰ ਦੇ, ਜਿੰਨੇ ਕਹਿੰਦੇ ਅਸੀਂ ਪੂਰੇ ਕਰਾਂਗੇ। ਗੱਲ ਕਮਾਈ ਦੀ ਨਹੀਂ, ਕਮਾਈ ਘਰੇ ਦਿਆਂਗੇ, ਕਮਾਈ ਰੱਬ ਨੇ ਬਥੇਰੀ ਦਿੱਤੀ, ਉਹ ਗਾਂਹ ਵੀ ਦੇਗਾ ਬੱਚਿਆਂ ਨੂੰ, ਉਹ ਰਿਜ਼ਕ ਉਹਨੇ ਹੀ ਦੇਣਾ।
ਓ
ਬਿਲਕੁਲ।
ਪਰ ਅੱਜ ਮੈਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਕਹਿੰਦਾ, ਮੈਨੂੰ ਮਾਣ ਹੈ ਕਿ ਮੈਂ ਕਿਸ ਇੰਡਸਟਰੀ ਦਾ ਬੰਦਾ ਵਾਂ, ਕਿਸ ਸਨਅਤ ਦੇ ਨਾਲ, ਕਿਸ ਕਲਾ ਦੇ ਨਾਲ ਜੁੜਿਆ।
ਹੂੰ ਜ਼ਬਰਦਸਤ।
ਮੈਨੂੰ ਦੁਨੀਆ 'ਚ ਇੱਕ ਐਗਜ਼ਾਮਪਲ ਦੱਸ ਦਿਓ, ਕਿਸੇ ਮਹਿਕਮੇ 'ਚ, ਕਿਸੇ ਡਿਪਾਰਟਮੈਂਟ, ਕਿਸੇ ਇੰਡਸਟਰੀ, ਕਿਸੇ ਇੱਕ ਸੰਸਥਾ ਦੇ ਵਿੱਚ ਕਦੇ ਕਿਸੇ ਨੇ ਇਦਾਂ ਦੀ ਗੱਲ ਕੀਤੀ ਹੋਵੇ। ਵਾਹਿਗੁਰੂ ਨੇ ਮੈਨੂੰ ਬਹੁਤ ਸੋਹਣੀ ਸੰਸਥਾ ਦੇ ਨਾਲ ਜੋੜਿਆ ਜਿੱਥੇ ਐਦਾਂ ਬਾਹਾਂ ਬਣ ਕੇ ਭਰਾ ਖੜੇ ਹੋ ਜਾਂਦੇ ਨੇ, ਭੈਣਾਂ ਖੜੀਆਂ ਹੋ ਜਾਂਦੀਆਂ। ਇਹ ਮਿਸਾਲ ਸਿਰਫ ਰਾਜਵੀਰ ਸਿਆਂ ਤੇਰੀ ਇੰਡਸਟਰੀ ਦੇ ਵਿੱਚ ਹੀ ਹੈ, ਇਹ ਤਾਕਤ ਤੇ ਤੁਹਾਡੇ ਵਿੱਚ ਹੀ ਹੈ ਸਿਰਫ। ਔਰ ਤੁਹਾਡੇ ਯਾਰਾਂ ਦਾ, ਪੁਰਾਣੇ ਮਿੱਤਰਾਂ ਦਾ ਉਹ ਗੁੱਟ ਦੇਖ ਕੇ, ਜੁੱਟ ਦੇਖ ਕੇ ਵੀ ਸਾਨੂੰ ਮਾਣ ਹੋਇਆ ਕਿ ਅਸੀਂ ਬੱਚਿਆਂ ਨੂੰ ਅੱਜ ਵੀ ਐਗਜ਼ਾਮਪਲ ਦੇ ਸਕਾਂਗੇ ਕਿ ਪੁੱਤ ਆਹ ਯਾਰੀਆਂ ਹੁੰਦੀਆਂ ਜਿਹਦੀ ਅਸੀਂ ਗੱਲ ਕਰਦੇ ਹੁੰਦੇ ਹਾਂ ਤੁਹਾਡੇ ਨਾਲ, ਜਿਹਦੀ ਐਗਜ਼ਾਮਪਲ ਹੀ ਖਤਮ ਹੁੰਦੀ ਜਾ ਰਹੀ ਸੀ ਦੁਨੀਆ 'ਚ। ਮੈਂ ਇੰਨਾ ਜ਼ਰੂਰ ਕਵਾਂਗਾ ਜਾਣ ਤੋਂ ਪਹਿਲਾਂ ਕਿ ਮੈਨੂੰ ਇੰਨਾ ਉਹ ਦੋ ਕੁ ਲਾਈਨਾਂ, ਰਾਜਵੀਰ ਦੀ ਫੋਟੋ ਕੁਦਰਤੀ ਬੈਠਾ ਵੀ ਉੱਥੇ ਮੇਰੇ ਸਾਹਮਣੇ ਆ ਗਈ ਤੇ ਮੈਨੂੰ ਲੱਗਦਾ ਸੀ ਕਿ ਮੁੜ ਕੇ ਹੁਣੇ ਬਾਹਰ ਨਿਕਲੇਗਾ ਤੇ ਉੱਚੀ ਉੱਚੀ ਹੱਸੇਗਾ, ਜਿੱਦਾਂ ਹੱਸਦਾ ਹੁੰਦਾ ਸੀ, ਕਹੇਗਾ ਮੈਂ ਤਾਂ ਦੇਖਣਾ ਸੀਗਾ ਵੀ ਸਾਰੇ ਕਿਵੇਂ ਮਗਰ ਖੜਦੇ ਆ ਨਾਲ ਆ ਕੇ। ਔਰ ਮੇਰਾ ਦਿਲ ਕਰ ਰਿਹਾ ਸੀ ਕਿ ਇਹਨੂੰ ਮੈਂ ਕਵਾਂ ਕਿ ਸ਼ੇਰਾ ਉੱਠ ਜ਼ਰਾ ਤੇ ਫਿਰ ਉਹੀ ਜਲਵਾ ਵਿਖਾ ਆਪਣਾ, ਬੜੀ ਬੇਤਾਬ ਹੈ ਦੁਨੀਆ ਤੇਰਾ ਅੰਦਾਜ਼ ਦੇਖਣ ਨੂੰ।
ਰਾਜ਼ ਵੇਖਣ ਨੂੰ।
ਪਰ ਨਾਲ ਹੀ ਫਿਰ ਮੈਂ ਇਸੇ ਹੌਸਲੇ ਦੇ ਨਾਲ ਕਿ ਕਲਾ ਦਾ ਉਬਾਲਾ ਖੂਨ 'ਚ ਫੇਰ ਆਵੇਗਾ, ਉਹ ਕਲਾ ਦਾ ਸਮੁੰਦਰ ਫੇਰ ਖੌਲੇਗਾ, ਰਾਜਵੀਰ ਆਪਣੀ ਧੀ ਦੇ ਅੰਦਰੋਂ, ਆਪਣੇ ਪੁੱਤ ਦੇ ਅੰਦਰੋਂ ਜਵੰਦਾ ਬਣ ਕੇ ਫੇਰ ਬੋਲੇਗਾ। ਇਸ ਉਮੀਦ ਦੇ ਨਾਲ, ਇਸ ਆਸ ਦੇ ਨਾਲ, ਇਸ ਅਰਦਾਸ ਦੇ ਨਾਲ ਸਤਿਗੁਰੂ ਦੇ ਚਰਨਾਂ 'ਚ ਬੇਨਤੀ ਕਰਦੇ ਹੋਏ ਕਿ ਪਰਿਵਾਰ ਨੂੰ ਸੁੱਖ ਸ਼ਾਂਤੀ ਵਰਤਾਉਣਾ, ਪਤਾ ਨਹੀਂ ਕਿਵੇਂ ਬਖਸ਼ਣਾ ਹੈ, ਪਰ ਤੁਸੀਂ ਬਖਸ਼ਿਓ ਜ਼ਰੂਰ ਇਹਨਾਂ ਨੂੰ ਕਿ ਇਸ ਸਦਮੇ ਨੂੰ ਸਹਿਣ ਦਾ ਇਹਨਾਂ ਨੂੰ ਬਲ ਦੇਣਾ। ਔਰ ਸਾਰਾ ਪਰਿਵਾਰ ਆ ਤੁਹਾਡਾ ਹੀ ਖੜਾ ਹੈ। ਮੈਂ ਜਵੰਦਾ ਫੈਮਿਲੀ ਨੂੰ ਕਹਿਣਾ ਚਾਹੁੰਦਾ ਕਿ ਇਹ ਸਿਰਫ ਗੱਲਾਂ ਵਾਲੇ ਨਹੀਂ, ਇਹ ਇਹ ਸਿਰ ਦੇਣ ਵਾਲੇ ਮਿੱਤਰ ਨੇ ਜਵੰਦੇ ਦੇ। ਇਹ ਕਮਾਈ ਨੂੰ ਤੁਸੀਂ ਹੁਣ ਸਾਰੀ ਉਮਰ ਪਰਖ ਕੇ ਵੇਖ ਲਿਓ, ਇਹ ਉੱਥੇ ਹੀ ਖੜੇ ਮਿਲਣਗੇ ਤੁਹਾਨੂੰ। ਰਾਜਵੀਰ ਤਾਂ ਨਹੀਂ ਵਾਪਸ ਆਉਣਾ, ਪਰ ਆ ਸਾਰੇ ਰਾਜਵੀਰ ਤੁਹਾਡੇ ਨਾਲ ਖੜੇ ਨੇ। ਵਾਹਿਗੁਰੂ ਸੱਚੇ ਪਾਤਸ਼ਾਹ ਉਸ ਬੱਚੇ ਨੂੰ, ਸਾਡੇ ਨਿੱਕੇ ਵੀਰ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।
ਹਮ।
ਬੜੀ ਗੱਲ ਕੀਤੀ ਹੈ ਵੈਸੇ ਇਹਨਾਂ ਨੇ।
ਇਹਨੇ ਉਹ ਸਭ ਕੁਝ ਮਹਿਸੂਸ ਕੀਤਾ ਹੈ ਉਹਨਾਂ ਦਿਨਾਂ ਦੌਰਾਨ ਜੋ ਆਪਾਂ ਸਾਰਿਆਂ ਨੇ ਮਹਿਸੂਸ ਕੀਤਾ ਹੈ।
ਕਮਲ ਤੇਰੇ ਰਾਜ ਉਹਨਾਂ ਦੀ ਬੇਟੀ ਹੈ ਨਾ ਰਾਜਵੀਰ ਭਾਬੀ ਦੀ।
ਹਾਂ।
ਔਰ ਇਹ ਪਰਿਵਾਰ ਦੇ ਸਾਰੇ ਜੀਆਂ ਨੂੰ ਹੌਸਲਾ ਦਿੰਦੇ ਸੀ ਕਿ ਕਿ ਤੁਸੀਂ ਏਦਾਂ ਰੋ ਨਾ, ਤੁਸੀਂ ਢਹਿੰਦੀ ਕਲਾ 'ਚ ਨਾ ਜਾਓ, ਪਾਪਾ ਨੇ ਠੀਕ ਹੋ ਜਾਣਾ।
ਉਹਨਾਂ ਦੀ ਵਾਈਫ ਤੇ ਨਹੀਂ?
ਹਮ।
ਨਹੀਂ ਨਹੀਂ ਵਾਈਫ।
ਔਰ ਇਹ ਆਖਰੀ ਸਾਹ ਤੱਕ ਰਿਹਾ।
ਵਾਈਫ ਇੱਧਰ ਵਾਲੀ ਜਿਹਨੇ ਮਾਸਕ ਲਾਇਆ।
ਔਰ ਜਿਸ ਦਿਨ ਰਾਜਵੀਰ ਨੂੰ ਘਰੇ ਲੈ ਕੇ ਆਇਆ ਇਹ ਸਾਡਾ ਪੁੱਤ, ਉਸ ਦਿਨ ਵੀ, ਪਾਪਾ ਤੁਹਾਡੇ ਕੋਲੇ ਆਖਰੀ ਚਾਂਸ ਹੈ, ਤੁਸੀਂ ਉੱਠ ਖੜੋ ਨਾ ਪਾਪਾ, ਚੀਟ ਨਾ ਕਰੋ ਤੁਸੀਂ ਸਾਡੇ ਨਾਲ, ਇਹ ਇਹ ਆਖਰੀ ਚਾਂਸ ਹੈ ਤੁਹਾਡੇ ਕੋਲੇ ਹੈ। ਬਹੁਤ ਸੋਹਣੇ ਸਕੂਲਾਂ 'ਚ ਪੜ੍ਹਦੇ ਆ ਦੋਨੇ ਇਹ, ਆਪਣੇ ਅਧਿਆਪਕਾਂ ਦੀ ਐਜੂਕੇਸ਼ਨ, ਦਾਦੀ ਦੀ ਐਜੂਕੇਸ਼ਨ, ਮਾਂ-ਬਾਪ ਦੀ ਐਜੂਕੇਸ਼ਨ ਹੈ,
ਉਹੀ
ਇਹ
ਸਾਰੇ ਚਾਚੇ ਤਾਇਆ ਸਭ ਦੀ ਐਜੂਕੇਸ਼ਨ ਨਾਲ ਬਹੁਤ ਸਿਆਣਾ ਪੁੱਤ ਆ ਸਾਡਾ ਇਹ।
ਮਾਸਕ ਵਾਲੀ ਬੇਟੀ।
ਮੈਨੂੰ ਲੱਗਦਾ ਸੀ ਇੱਧਰ ਵਾਲੀ ਨੇ ਮਾਸਕ ਲਾਇਆ, ਲੇਕਿਨ ਨਹੀਂ।
ਕੁਛ ਬੋਲੇਗਾ?
ਹਾਈਟ ਓਨੀ ਹੀ ਹੈ।
ਆ ਜਾ ਮੇਰਾ ਪੁੱਤ। ਇਹ ਸਾਰੇ ਪਾਪਾ ਨੂੰ ਬਹੁਤ ਪਿਆਰ ਕਰਦੇ ਆ ਔਰ ਇਹ ਤਾਂ ਉਮਰ ਕਰਨਗੇ ਸਾਰੇ ਪਿਆਰ, ਉਹਨਾਂ ਦੇ ਗੀਤਾਂ ਨੂੰ ਸੁਣਨਗੇ, thank you ਵੀ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਵੇਂ ਤੁਹਾਨੂੰ ਪਤਾ ਹੈ, ਮੈਂ ਅਮਾਨਤ ਕੌਰ ਹਾਂ। ਮੈਂ Rajvir Jawanda ਦੀ ਬੇਟੀ ਹਾਂ। ਮੇਰੇ ਪਾਪਾ ਮੇਰੇ ਸਭ ਤੋਂ ਪਿਆਰੇ ਪਾਪਾ ਸੀ।
ਮੇਰੇ ਪਾਪਾ ਮੈਨੂੰ ਇੱਕ ਲੱਕੀ ਚਾਰਮ ਮੰਨਦੇ ਸੀ। ਉਹ ਕਹਿੰਦੇ ਸੀ ਕਿ ਮੈਂ ਮੈਂ ਤੈਨੂੰ ਬਹੁਤ ਪਿਆਰ ਕਰਦਾ, ਤੂੰ ਕਦੀ ਵੀ ਮੇਰੇ ਤੋਂ ਦੂਰ ਨਹੀਂ ਹੋਣਾ। ਮੇਰੇ ਸਭ ਤੋਂ ਪਿਆਰੇ ਪਾਪਾ ਜਦੋਂ ਕਹਿੰਦੇ ਸੀ ਵੀ ਮੈਥੋਂ ਦੂਰ ਨਹੀਂ ਹੋ ਹੋਣਾ, ਵੀ ਉਹ ਮੈਥੋਂ ਹੀ ਦੂਰ ਚਲੇ ਗਏ। ਅਤੇ ਹੁਣ ਜਦੋਂ ਫਿਊਚਰ ਆਏਗਾ, ਮੈਂ ਆਪਦੇ ਪਾਪਾ ਦਾ ਸੁਪਨਾ ਪੂਰਾ ਕਰੂੰਗੀ। ਅਤੇ ਮੈਂ ਇਹ ਵੀ ਕਹਿਣਾ ਚਾਹੁੰਦੀ ਹਾਂ ਕਿ ਜਿਵੇਂ ਮੇਰੇ ਪਾਪਾ ਨਾਲ ਹੋਇਆ, ਇਹ ਕਿਸੇ ਹੋਰ ਦੇ ਪਾਪਾ ਨਾਲ ਨਾ ਹੋਵੇ। ਧੰਨਵਾਦ।
ਵਾਹਿਗੁਰੂ ਵਾਹਿਗੁਰੂ ਜੀ ਦਾ ਪੁੱਤਰ ਜੀ ਦਾ। ਅੱਜ ਦੀ ਜਿਹੜੀ ਇਹ ਆਵਾਜ਼ ਹੈ ਨਾ ਦੋਸਤੋ, ਆਪਣੇ ਜੇ ਪੰਜਾਬ ਦੀ ਗੱਲ ਕਰੀਏ ਤਾਂ ਕਿੰਨੇ ਘਰਾਂ ਦੇ ਜੀ ਹੈ ਜਿਹੜੇ ਜਿਹੜੇ ਇੱਦਾਂ ਜਾਂਦੇ ਹੈ ਹੈ ਤਾਂ ਉਹਨਾਂ ਸਭ ਦੇ ਬੱਚਿਆਂ ਲਈ ਸਾਡੀ ਇਸ ਧੀ ਵੱਲੋਂ ਚੜ੍ਹਦੀ ਕਲਾ ਦਾ ਸੁਨੇਹਾ ਹੈ ਕਿ ਮੈਂ ਆਪਣੇ ਪਾਪਾ ਦੇ ਰਹਿੰਦੇ ਸੁਪਨਿਆਂ ਨੂੰ ਪੂਰਾ ਕਰੂੰਗੀ ਹੈ। ਤੇ ਮਹਾਰਾਜ ਕਰਨ ਕਿ ਇਹਦੇ ਬੋਲਾਂ 'ਚ ਇੰਨਾ ਅਸਰ ਹੋਵੇ, ਐਡੀ ਤਾਕਤ ਹੋਵੇ ਕਿ ਉਸ ਇਕੱਲੇ ਇਕੱਲੇ ਬੱਚੇ ਦੇ ਜਿਨ੍ਹਾਂ ਕੋਲ ਮਾਂ ਨਹੀਂ ਹੈ, ਜਿਨ੍ਹਾਂ ਕੋਲ ਬਾਪ ਨਹੀਂ ਹੈ, ਉਹਨਾਂ ਨੂੰ ਹਿੰਮਤ ਦੇਵੇ ਸੱਚੇ ਪਾਤਸ਼ਾਹ ਹੈ।
ਬਿਲਕੁਲ ਬਿਲਕੁਲ।
ਔਰ ਜਿੱਦਾਂ ਦੀ ਧੀ ਸਾਡੀ ਅਮਾਨਤ ਹੈ, ਐਦਾਂ ਹੀ ਕਰੜੇ ਜੇਰੇ ਨਾਲ, ਦ੍ਰਿੜਤਾ ਨਾਲ, ਹਿੰਮਤ ਨਾਲ, ਹੈ, ਸੱਚੇ ਸੁੱਚੇ ਕਰਮ ਨਾਲ ਆਪਣੇ ਮਾਂ-ਬਾਪ ਨੂੰ ਅੱਗੇ ਸ਼ਾਬਾਸ਼ ਹੈ।
ਹਾਂ ਯਾਰ।
ਅਮਾਨਤ ਕੌਰ
ਅਮਾਨਤ
ਹਮ।
ਹੈਂ, ਕਿੰਨਾ ਪਿਆਰਾ ਨਾਮ ਹੈ ਅਮਾਨਤ ਕੌਰ।
ਕੌਰ। ਹਮ।
ਕਹਿੰਦੇ ਕਿ ਮੇਰੇ ਪਾਪਾ ਮੈਨੂੰ ਕੀ ਕਹਿੰਦੇ ਸੀ? ਚਾਰਮਿੰਗ ਲੱਕੀ ਚਾਰਮ
ਹਾਂ, ਲੱਕੀ ਚਾਰਮ।
ਮੇਰੇ ਪਾਪਾ ਮੈਨੂੰ ਕਹਿੰਦੇ ਸੀ, ਮੇਰੇ ਤੋਂ ਕਦੀ ਦੂਰ ਨਾ
ਕਹਿੰਦੇ ਸੀ।
ਹਮ।
ਜਾਈਂ, ਖੁਦ ਹੀ ਇੰਨੇ ਦੂਰ ਚਲੇ ਗਏ।
ਦੇਖੋ, ਧੀਆਂ ਨਾਲ ਤੇ ਹਰ ਕੋਈ ਪਿਆਰ ਕਰਦਾ, ਲੇਕਿਨ ਬਾਪ ਦਾ ਜ਼ਿਆਦਾ ਪਿਆਰ ਧੀਆਂ ਨਾਲ ਹੁੰਦਾ।
ਹਮ। ਹਮ।
ਅੱਛਾ, ਮੈਨੂੰ ਕੰਵਰ ਗਰੇਵਾਲ ਜੀ ਉੱਥੋਂ ਬੜਾ ਲੱਗਾ ਕਿ ਜਦੋਂ ਉਹਨਾਂ ਦੀ ਬੇਟੀ ਕਹਿ ਰਹੀ ਸੀ, ਪਾਪਾ ਤੁਹਾਡੇ ਕੋਲ ਆਖਰੀ ਚਾਂਸ ਆ, ਉੱਠ ਜਾਓ ਤੁਸੀਂ।
ਦੇਖੋ, ਬੱਚੇ ਜਦੋਂ ਮਾਂ ਬਾਪ ਨਾਲ ਅਕਸਰ ਬਾਪ ਨਾਲ ਖੇਲਦੇ ਹੋਣ ਜਾਂ ਮਾਂ ਨਾਲ ਖੇਲਦੇ ਹੋਣਗੇ ਜਾਂ ਸਾਡੇ ਨਾਲ ਗੇਮ ਖੇਲਣੇ ਆ, ਅਕਸਰ ਆਪਾਂ ਵੀ ਬੱਚਿਆਂ ਦੇ ਨਾਲ ਜਾਣ ਕੇ ਅੱਖਾਂ ਬੰਦ ਕਰ ਲਈਦੀਆਂ, ਕਹਿੰਦੇ ਨਹੀਂ ਖੋਲੋ ਅੱਖਾਂ ਖੋਲੋ, ਇਹ ਉਹ ਕੀ ਪਤਾ ਉਹ ਵੀ ਆਪਣੇ ਬ- ਮਾਂ ਬਾਬਾ ਨਾਲ ਖੇਲਦੇ ਹੋਣ ਅਕਸਰ ਕੋਈ ਗੇਮਸ ਵਗੈਰਾ, ਤੇ ਕਹਿੰਦੇ ਤੁਹਾਡੇ ਕੋਲ ਆਖਰੀ ਚਾਂਸ ਹੈ।
ਹਮ। ਹਮ।
ਬਾਅਜ਼ ਔਕਾਤ ਆਪਾਂ ਲੁੱਕ ਜਾਈਦਾ ਵਾ
ਹਾਂ।
ਹਮ।
ਕਿ ਬੱਚੇ ਲੱਭੋ। ਸ਼ਾਇਦ ਉਹ ਵੀ ਐਵੇਂ ਆਪਣੇ ਬਾਬਾ ਨੂੰ ਕਹਿੰਦੀ ਹੋਏਗੀ
ਓਏ ਹੋਏ,
ਰੱਬ ਭਾਈ ਇਹਨਾਂ ਨੂੰ ਆਪਣੇ
ਕਿ ਤੁਹਾਡੇ ਕੋਲ ਆਖਰੀ ਚਾਂਸ ਹੈ।
ਬਹੁਤ ਟਫ ਟਾਈਮ ਹੈ।
ਹਿਫਜ਼ੋ ਇਮਾਨ ਚ ਰੱਖੇ, ਰੱਬ ਬੱਚਿਆਂ ਨੂੰ ਇੰਨਾ ਕਾਮਯਾਬ ਕਰੇ ਨਾ, ਯਕੀਨ ਮੰਨੋ ਅਹ ਇਹਨਾਂ ਦਾ ਹਰ ਸੁਪਨਾ ਜਿਹੜਾ ਪੂਰਾ ਹੋਵੇ, ਆਹੀ ਅਰਦਾਸ ਆ, ਆਹੀ ਦੁਆ ਵਾ ਰੱਬ ਦੇ ਅੱਗੇ। ਬਾਕੀ ਕੰਵਰ ਗਰੇਵਾਲ ਨੇ ਵੀ ਬਹੁਤ ਸੋਹਣੀਆਂ ਗੱਲਾਂ ਕੀਤੀਆਂ, ਗੁਰਪ੍ਰੀਤ ਘੁੱਗੀ ਨੇ ਵੀ ਬਹੁਤ ਗੱਲਾਂ ਕੀਤੀਆਂ ਕਿ ਦੇਖੋ।
ਹਮ।
ਯਾਰ, ਮੇਰੇ ਕੋਲ ਤੇ ਵੇਖੀ ਨਹੀਂ ਜਾਂਦੀ ਵੀਡੀਓ ਉਹਨਾਂ ਦੀ, ਬੱਚਿਆਂ ਨੂੰ ਖਾਸ ਤੌਰ ਤੇ ਜਦੋਂ ਆਉਂਦੇ ਆ ਨਾ, ਬਰਦਾਸ਼ਤ ਨਹੀਂ ਹੁੰਦਾ।
ਯਾਰ ਬੱਚੀ ਵੀ ਹਜੇ ਇੰਨੀ ਵੱਡੀ ਤੇ ਨਹੀਂ ਆ।
ਹਮ, ਬੱਚੀ ਇਹਦੇ।
ਹਾਂ।
ਬੱਚੀ ਹੈ ਯਾਰ, ਬਹੁਤ ਛੋਟੀ ਬੱਚੀ ਹੈ।
ਹਜੇ ਬੜੀ ਜ਼ਿੰਦਗੀ ਪਈ ਆ, ਹਜੇ ਬੜਾ ਫਿਊਚਰ ਪਿਆ ਵਾ ਤੇ
ਹਮ, ਕੰਵਰ ਗਰੇਵਾਲ ਨੇ ਸਹੀ ਗੱਲ ਕੀਤੀ ਕਿ ਅ ਇਹਨਾਂ ਦੇ ਵਿੱਚ ਹੁਣ ਜਵੰਦਾ
ਹਮ
ਹਮ
ਮਤਲਬ ਬੋਲੇਗਾ।
ਤੇ ਗੁਰ ਵਾਕਈ ਦੇਖੋ, ਗੁਰਪ੍ਰੀਤ ਨੇ ਵੀ ਬਹੁਤ ਸੋਹਣੀਆਂ ਗੱਲਾਂ ਕੀਤੀਆਂ। ਉਹਨਾਂ ਨੇ ਕਿਹਾ ਕਿ ਇੱਕ ਮਾਂ ਨੇ ਜਨਮ ਦਿੱਤਾ ਸੀ ਰਾਜਵੀਰ ਨੂੰ ਤੇ ਵਾਕਈ ਲੱਖਾਂ ਮਾਵਾਂ ਰੋਂਦੀਆਂ ਪਈਆਂ।
ਅੱਜ ਮਾਵਾਂ ਲੱਖਾਂ ਰੋਂਦੀਆਂ ਨੇ।
ਯਕੀਨ ਮੰਨੋ ਕਿ ਵਾਕਈ ਮੈਂ ਆਹ ਦੇਖ ਰਹੀ ਕਿ ਸਾਡੇ ਇੱਧਰ ਇੰਨੀਆਂ ਮਾਵਾਂ ਜਿਹੜੀਆਂ ਹੈ ਨਾ, ਉਹਨਾਂ ਨੂੰ ਇੰਨਾ ਅਫਸੋਸ ਆ, ਇੰਨਾ ਦੁੱਖ ਆ।
ਹਮ,
ਨਾਲੇ ਉਹਨਾਂ ਨੇ ਕਿਹਾ ਲੱਖਾਂ ਭੈਣਾਂ, ਤੇ ਫਿਰ
ਤੇ ਲੱਖਾਂ
ਹਾਂ,
ਮੈਨੂੰ ਫੌਰਨ ਹੀ ਆਪਣਾ ਖਿਆਲ ਆਇਆ ਕਿ ਅਸੀਂ ਅਸੀਂ
ਭੈਣਾਂ। ਹਾਂ, ਅਸ
ਅਸੀਂ ਵੀ ਤਾਂ ਰੋਂਦੇ ਹਾਂ ਹਾਂ
ਕੌਣ ਆ, ਅਸੀਂ ਵੀ ਤਾਂ ਉਹਨਾਂ ਦੀਆਂ ਭੈਣਾਂ ਵਾਂ, ਤੇ ਇੱਥੇ ਲਹਿੰਦੇ ਪੰਜਾਬ 'ਚ
ਬਿਲਕੁਲ
ਹਮ,
ਕਿੰਨੀਆਂ ਭੈਣਾਂ ਜਿਹੜੀਆਂ ਉਹਨਾਂ ਵਾਸਤੇ ਰੋ ਰਹੀਆਂ ਨੇ।
ਬਿਲਕੁਲ, ਤੇ ਅਸੀਂ ਸਾਰੇ ਜਿਹੜਾ ਰਾਜਵੀਰ ਭਾਜੀ ਨੂੰ ਦਿਲੋਂ ਪਿਆਰ ਕਰਦੇ ਸੀਗੇ, ਰਾਜਵੀਰ ਭਾਜੀ ਨੂੰ ਸੁਣਦੇ ਸੀ ਸ਼ੌਕ ਦੇ ਨਾਲ, ਗੱਡੀ 'ਚ ਇਹਨਾਂ ਦੇ ਗਾਣੇ ਲੱਗਦੇ ਲੱਗਦੇ ਸੀਗੇ ਸਾਡੀ ਗੱਡੀ 'ਚ, ਇਹਨਾਂ ਨੂੰ ਬਹੁਤ ਸ਼ੌਕ ਨਾਲ ਸੁਣੀਦਾ ਸੀਗਾ। ਲੇਕਿਨ ਹੁਣ ਕੀ ਆ, ਸੁਣੀਦਾ ਸੀਗਾ, ਸੀ ਸੁਣਾਂਗੇ ਤਾਂ ਸਹੀ, ਲੇਕਿਨ ਸੀ ਰਹਿ ਗਿਆ ਨਾਲ ਕਿ ਹੁਣ ਰਾਜਵੀਰ ਭਾਜੀ ਕੀ ਆ ਕਿ ਸਾਡੇ ਅੱਗੇ ਲਾਈਵ ਨਹੀਂ ਆਉਣਗੇ। ਕਹਿੰਦੇ ਛਪੰਜਾ ਸ਼ੋਅ ਸੀ,
ਚੁਰੰਜਾ।
ਚੁਰੰਜਾ
ਚੁਰੰਜਾ ਚੁਰੰਜਾ ਸ਼ੋਅ, ਲੇਕਿਨ ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਵਾ
ਯਾਰ
ਦੋਸਤ ਕਰਨਗੇ
ਹਾਂ,
ਬਹੁਤ ਵੱਡੀ ਗੱਲ ਹੈ।
ਉਹਨਾਂ ਤੇ, ਬਹੁਤ
ਮੈਂ ਕਹਿੰਦੀ
ਬਹੁਤ
ਵੱਡੀ ਗੱਲ ਹੈ
ਆ ਇਹ
ਵੱਡੀ ਗੱਲ ਆ।
ਯਾਰ।
ਇੱਥੋਂ ਹੀ ਤੇ ਪੰਜਾਬੀ ਪਛਾਣੇ ਜਾਂਦੇ ਨੇ।
ਪਹਿਚਾਣੇ ਜਾਂਦੇ ਯੂਨਿਟ, ਬਿਲਕੁਲ।
ਯੂਨਿਟੀ ਦਾ ਪਤਾ ਲੱਗਦਾ ਇੱਥੋਂ।
ਇੱਥੋਂ ਹੀ ਤੇ ਪੰਜਾਬੀ ਪਛਾਣੇ ਜਾਂਦੇ ਨੇ। ਸਿਰਫ ਇਹ ਨਹੀਂ ਕਿ ਉਹ ਇੰਡਸਟਰੀ ਉਹ ਗੁੱਡ ਵਾ, ਮੈਂ ਕਹਿੰਦੀ ਉਹ
ਹਾਂ,
ਹਾਂ,
ਪੰਜਾਬੀ ਗੁੱਡ ਨੇ।
ਉਹ ਪੰਜਾਬੀ ਗੁੱਡ ਨੇ।
ਪੰਜਾਬੀ ਗੁੱਡ ਆ, ਬਿਲਕੁਲ ਇਸ ਤਰ੍ਹਾਂ ਹੀ ਆ।
ਫਿਰ ਉਹਨਾਂ ਨੇ ਵੀ ਕਿਹਾ ਕਿ ਦੱਸੋ ਹੋਰ ਕਿਹੜੀ ਇੰਡਸਟਰੀ ਐਵੇਂ ਦੀ ਆ, ਹੋਰ ਕਿਹੜਾ ਮਹਿਕਮਾ ਐਵੇਂ ਦਾ ਵਾ।
ਮਹਿਕਮਾ ਇਹੋ ਜਿਹਾ ਇੰਝ ਕਰਦਾ।
ਦੇਖੋ ਆਪਣਾ ਐਜੂਕੇਸ਼ਨ ਮਹਿਕਮਾ ਵਾ, ਹੋ ਜਾਵੇ ਕਦੀ ਐਵੇਂ ਤੇ ਅਗਲਾ ਅਗਲੇ।
ਹੂੰ ਕੋਈ ਨਹੀਂ ਕਹੇਗਾ ਮੈਂ ਤੈਨੂੰ ਤਨਖਾਹਾਂ ਦੇਵਾਂਗਾ, ਮੈਂ ਤੇਰੇ ਬੱਚਿਆਂ ਨੂੰ ਇੰਝ ਕਰਾਂਗਾ, ਕੋਈ ਵੀ ਨਹੀਂ ਕਰੇਗਾ।
ਹਾਂ, ਇਹਨਾਂ ਦੇ ਕਹਿੰਦੇ ਕੋਈ ਨੀ ਰਾਜਵੀਰ ਭਾਜੀ ਉਹਨਾਂ ਨੇ, ਹਾਂ, ਉਹਨਾਂ ਨੇ
ਬਿਲਕੁਲ ਉਲਟਾ ਉਲਟਾ ਜਿਹੜੇ ਕਲਰਕ ਕੇਸ ਵਗੈਰਾ ਬਣਾਉਂਦੇ ਆ ਨਾ, ਉਹ ਵੀ ਪੈਸੇ
ਉਹ ਵੀ ਪੈਸੇ ਮੰਗਦੇ ਨੇ।
ਹਾਂ,
ਲੈਂਦੇ ਕਿ ਇੰਨੇ ਪੈਸੇ ਦਵੋ ਤੇ ਫੇਰ ਹੀ ਤੁਹਾਡਾ ਅੱਗੋਂ ਕੇਸ ਫਾਈਲ ਕਰਾਂਗੇ ਜਾਂ ਕਿਵੇਂ।
ਹੂੰ ਹੂੰ
ਮੈਂ ਕਹਿੰਦੀ ਹਾਂ ਬਹੁਤ ਜ਼ਬਰਦਸਤ ਗੱਲ ਹੋਈ ਆ, ਤੇ ਜਿਹੜੇ ਕਿ ਉਹ
ਕੋਈ ਨੀ।
ਹੂੰ
ਹਾਂ।
ਬਾਕੀ ਸ਼ੋਅ ਲਾਉਣਗੇ, ਬਾਕੀ ਕਲਾਕਾਰ ਉਹਨਾਂ ਦੇ ਪੂਰੇ ਕਰਨਗੇ ਉਹਨਾਂ ਦੀ ਕਮਿਟਮੈਂਟਸ ਨੂੰ।
ਹੂੰ
ਹਾਏ, ਬਾਕੀ ਛੋਟੀ ਦੀ ਗੱਲ ਸੁਣ ਕੇ ਸੱਚੀ ਦਿਲ ਬਹੁਤ ਦੁਖਿਆ ਹੈ, ਦਿਲੋਂ ਤਕਲੀਫ ਹੋਈ ਆ, ਯਕੀਨ ਮੰਨੋ।
ਜ਼ਬਰਦਸਤ।
ਹਾਏ, ਅਸੀਂ ਮੈਂ ਆਹ ਸੋਚਿਆ ਸੀ ਇੰਨੇ ਇੰਨੇ ਵੱਡੇ ਹੋ ਗਏ ਆ, ਸਾਡੇ ਪਾਪਾ ਨੂੰ ਹਲਕਾ ਜਿਹਾ ਬੁਖਾਰ ਹੋ ਜਾਵੇ ਨਾ ਤਾਂ ਸਾਡੀ ਜਾਨ ਤੇ ਬਣ ਜਾਂਦੀ ਆ, ਹਾਏ ਪਾਪਾ ਦਵਾਈ ਲੈ ਕੇ ਆਓ, ਜਾਓ ਉੱਠੋ ਹੁਣੀ ਦਵਾਈ ਲੈ ਕੇ ਆਓ, ਜਾਓ ਜਾਓ।
ਹੂੰ
ਅੰਮੀ ਨੂੰ ਕਹਿਣਾ ਫੋਨ ਕਰਕੇ, ਅੰਮੀ ਪਾਪਾ ਨੂੰ ਦੋ ਆਂਡਾ ਬੋਇਲ ਕਰਕੇ ਦੋ, ਚਾਹ ਬਣਾ ਕੇ ਦੋ। ਕਿ ਅਸੀਂ ਇੰਨੇ ਵੱਡੇ ਹੋ ਗਏ ਫਿਰ ਵੀ ਸਾਨੂੰ ਆ ਲੱਗਦਾ ਸਾਡੇ ਪਾਪਾ ਨੂੰ ਕੁਛ ਹੀ ਨਾ ਹੋਵੇ, ਰੱਬ ਸਾਡੀ ਉਮਰ ਵੀ ਸਾਡੇ ਨਾ ਮਾਂ ਬਾਪ ਨੂੰ ਲਾ ਦੇਵੇ। ਤੇ ਉਹ ਹਜੇ ਛੋਟੇ, ਉਹਨਾਂ ਨੇ ਤੇ ਹਜੇ ਆਪਣੇ ਮਾਂ ਪਿਓ ਦਾ ਪਿਆਰ ਲੈਣਾ ਸੀਗਾ, ਹਜੇ ਤੇ ਅੱਗੇ ਬੜੀ ਜ਼ਿੰਦਗੀ ਪਈ ਸੀਗੀ। ਤੇ ਬਸ ਰੱਬ ਨੂੰ ਜੋ ਮਨਜ਼ੂਰ ਹੁੰਦਾ ਹੈ।
ਬਿਲਕੁਲ।
ਬਾਕੀ ਆ ਕਿ ਕੰਵਰ ਗਰੇਵਾਲ ਜੀ ਨੇ ਬਹੁਤ ਸੋਹਣੀਆਂ ਗੱਲਾਂ ਕੀਤੀਆਂ, ਗੁਰਪ੍ਰੀਤ ਭਾਜੀ ਨੇ ਬਹੁਤ ਸੋਹਣੀਆਂ ਗੱਲਾਂ ਕੀਤੀਆਂ।
ਹੂੰ
ਤੁਹਾਡੀ ਕੀ ਰਾਏ ਆ ਇਸ ਦੇ ਉੱਤੇ, ਤੁਸੀਂ ਵੀ ਕਮੈਂਟ ਕਰਕੇ ਲਾਜ਼ਮੀ ਦੱਸਣਾ ਹੈ। ਮਿਲਦੇ ਆ ਨੈਕਸਟ ਵੀਡੀਓ 'ਚ, ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ।
ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।
ਚੜ੍ਹਦੀ ਕਲਾ ਚ ਰੱਖੇ।